ਹਾਂਜੀ ਦੋਸਤੋ, ਅਗਰ ਤੁਸੀਂ ਵੀ ਲੋਨ ਲੈਣਾ ਚਾਹੁੰਦੇ ਆ ਤਾਂ ਤੁਸੀਂ ਵੀ ਇਸ ਐਪ ਦੀ ਮਦਦ ਦੇ ਨਾਲ ਲੋਨ ਲੈ ਸਕਦੇ ਆ ਤੇ ਵਿਆਜ ਵੀ ਕੋਈ ਨਹੀਂ। ਜਿੱਦਾਂ ਕਿ ਵੱਡੀਆਂ ਵੱਡੀਆਂ ਬੈਂਕਾਂ ਜਿੰਨੀਆਂ ਵੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਬੈਂਕਾਂ ਦੇ ਵਿੱਚ ਵਿਆਜ ਚੱਲਦਾ ਆ, 8% ਜਾਂ 10% ਤੱਕ ਸਾਨੂੰ ਵਿਆਜ ਦੇਣਾ ਪੈਂਦਾ ਆ। ਹੁਣ ਇੱਕ ਨਵੀਂ ਐਪ ਲਾਂਚ ਹੋ ਗਈ ਹੈ ਜਿਹਦਾ ਨਾਮ ਹੈਗਾ ਵਾ ਜੀ ਪੇ ਲੇਟਰ। ਮੈਂ ਮੈਂਸ਼ਨ ਕਰ ਦੇਵਾਂਗੀ ਸਕਰੀਨ ਦੇ ਉੱਪਰ। ਜਿੱਦਾਂ ਹੀ ਤੁਸੀਂ ਇਸ ਐਪ ਨੂੰ ਡਾਊਨਲੋਡ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਕ੍ਰੈਡਿਟ ਦੇ ਵਿੱਚ ਤੁਹਾਨੂੰ ਕੁਝ ਪੈਸੇ ਆ ਗਏ ਨੇ। ਇਸ ਪੈਸਿਆਂ ਦੀ ਤੁਸੀਂ ਵਰਤੋਂ ਕਰ ਸਕਦੇ ਆ, ਚਾਹੇ ਬਿੱਲ ਦੇਣੀ ਆ, ਗਰੋਸਰੀ ਖਰੀਦਣੀ ਆ, ਕੋਈ ਵੀ ਸਮਾਨ ਤੁਸੀਂ ਖਰੀਦਣਾ ਵਾ ਤਾਂ ਇਸ ਐਪ ਦੀ ਤੁਸੀਂ ਮਦਦ ਦੇ ਨਾਲ ਪੈਸੇ ਚੁਕਾ ਸਕਦੇ ਆ ਤੇ 15 ਦਿਨਾਂ ਤੱਕ ਤੁਹਾਨੂੰ ਕੋਈ ਵੀ ਵਿਆਜ ਨਹੀਂ ਲੱਗੇਗਾ। ਇਹ ਫ੍ਰੀ ਦੇ ਵਿੱਚ ਹੈਗੀ ਹੈ ਜੀ ਇਹ ਐਪ ਤੇ ਫ੍ਰੀ ਦੇ ਵਿੱਚ ਤੁਸੀਂ ਇਹ ਪੈਸੇ ਖਰਚ ਸਕਦੇ ਆ ਦੋਸਤੋ, ਤੇ ਤੁਹਾਨੂੰ ਕੋਈ ਵੀ ਵਿਆਜ ਹੁਣ ਨਹੀਂ ਲੱਗੇਗਾ ਤੇ ਫ੍ਰੀ ਦੇ ਵਿੱਚ ਤੁਸੀਂ ਇਹਦਾ ਫਾਇਦਾ ਚੱਕ ਸਕਦੇ ਆ। ਤੇ 15 ਦਿਨਾਂ ਦੇ ਬਾਅਦ ਤੁਸੀਂ ਕਹਿੰਦੇ ਜਿਹੜੀ ਤੁਹਾਡੀ ਪੇਮੈਂਟ ਬਣਦੀ ਆ, ਜਿਹੜੇ ਤੁਸੀਂ ਖਰਚੇ ਆ, ਉਹ ਪੈਸੇ ਤੁਸੀਂ ਵਾਪਸ ਕਰ ਦਿਓ। ਸੋ ਜਿੰਨੇ ਦਿਨ ਤੁਸੀਂ ਇਹ ਪੈਸੇ ਵਰਤੇ ਆ, 15 ਦਿਨਾਂ ਦੇ ਵਿੱਚ ਵਿੱਚ ਇਹ ਪੈਸੇ ਫਿਰ ਵਾਪਸ ਕਰਨੇ ਆ, ਤੁਹਾਨੂੰ ਕੋਈ ਵੀ ਵਿਆਜ ਨਹੀਂ ਲੱਗੂਗਾ। ਜਿੱਦਾਂ ਕਿ 15 ਦਿਨ ਤੱਕ ਤੁਸੀਂ ਪੈਸੇ ਵਰਤ ਲਏ, 14ਵੇਂ ਦਿਨ ਤੁਸੀਂ ਪੈਸੇ ਉਹ ਸਾਰੇ ਵਾਪਸ ਕਰ ਦਿਓ ਤੇ ਕੋਈ ਵਿਆਜ ਨਹੀਂ ਤੁਹਾਨੂੰ ਲੱਗੂਗਾ। ਸੋ ਦੋਸਤੋ, ਮੈਂ ਸਕਰੀਨ ਤੇ ਮੈਂਸ਼ਨ ਕਰ ਰਹੀ ਹਾਂ ਜੀ, ਇਹਨੂੰ ਡਾਊਨਲੋਡ ਕਰਕੇ ਦੇਖੋ, ਕ੍ਰੈਡਿਟ ਹੋ ਜਾਣਗੇ ਉਸੇ ਟਾਈਮ ਪੈਸੇ। ਇਸ ਕ੍ਰੈਡਿਟ ਪੈਸਿਆਂ ਨੂੰ ਤੁਸੀਂ ਕਿਤੇ ਵੀ ਵਰਤੋਂ ਕਰ ਸਕਦੇ ਆ, ਜਿਹੜੀ ਤੁਹਾਡੀ ਜ਼ਰੂਰਤ ਆ ਉਹਨੂੰ ਪੂਰੀ ਕਰ ਸਕਦੇ ਆ। ਹੁਣ ਬੈਂਕਾਂ ਦੇ ਚੱਕਰ ਕੱਢਣ ਦੀ ਕੋਈ ਲੋੜ ਨਹੀਂ ਹੈਗੀ, ਆਪਣੀ ਜ਼ਰੂਰਤ ਤੁਸੀਂ ਘਰੇ ਪੂਰੀ ਕਰ ਸਕਦੇ ਆ।